ਹਾਂਜੀ, ਨਮਸਕਾਰ ਜੀ ਸਾਰਿਆਂ ਦਾ, welcome ਹੈ। ਇੰਟਰੋ ਐਪੀਸੋਡ ਹੈ ਇਹ, ਆਰਾਮ ਨਾਲ ਦੇਖਿਓ। ਅਗਰ ਤੁਹਾਡਾ ਕੋਈ ਬੱਚਾ ਬਾਹਰ ਜਾਣਾ ਚਾਹੁੰਦਾ, ਕੋਈ ਭੈਣ ਕੋਰਸ ਕਰ ਰਹੀ ਹੈ ਕੋਈ ਬਾਹਰ ਜਾਣ ਦਾ, ਜਾਂ ਵਿਹਲੇ ਬੈਠੇ ਹੋ, ਹਾਊਸ ਵਾਈਫ ਹੋ, ਜਾਂ ਤੁਸੀਂ ਆਪ ਟੈਟੂ ਦਾ ਕੋਰਸ ਕਰਨਾ ਚਾਹੁੰਦੇ ਹੋ, ਤੁਹਾਡੇ ਸਾਰਿਆਂ ਲਈ ਵਧੀਆ। ਨਹੀਂ ਤਾਂ ਉਹਨਾਂ ਨੂੰ ਸ਼ੇਅਰ ਕਰ ਦਿਓ ਜਿਹੜੇ ਕਰਨਾ ਚਾਹੁੰਦੇ ਆ। ਇੰਨਾ ਕੁ ਭਲੇ ਦਾ ਕੰਮ ਕਰ ਦਿਓ। ਤੇ ਥੋੜ੍ਹੀ ਜਿਹੀ ਵੀਡੀਓ ਲੰਬੀ ਹੋਣੀ ਆ ਕਰਕੇ ਇੰਟਰੋਡਕਸ਼ਨ ਹੈ, ਪਲੱਸ ਇਹ ਕੋਰਸ ਨੂੰ ਸਟਾਰਟ ਕਿੱਦਾਂ ਕਰਨਾ, ਐਂਡ ਕਿੱਦਾਂ ਕਰਨਾ, ਕਿੱਦਾਂ ਸਟੈਪ ਫੋਲੋ ਕਰਨੇ, ਮੈਂ ਸਾਰਾ ਕੁਝ ਇਹਦੇ ਅੰਦਰ ਦੱਸਣਾ। ਮੈਂ ਉਹੀ ਥੋੜਾ ਸਲੋ ਚੱਲਣਾ, ਪਰ ਆਰਾਮ ਨਾਲ ਸਾਰੀ ਵੀਡੀਓ ਦੇਖਿਓ, ਕਿਉਂਕਿ ਇਹਨੂੰ ਜੇ ਤੁਸੀਂ ਪ੍ਰੋਪਰ ਦੇਖ ਲਿਆ ਨਾ, ਬਾਕੀ ਸਾਰੀਆਂ ਵੀਡੀਓ ਤੁਹਾਡੇ ਲਈ ਆਸਾਨ ਹੋ ਜਾਣੀਆਂ ਦੇਖਣੀਆਂ। ਟੈਟੂ ਕੋਰਸ ਹੈ, ਤੁਹਾਨੂੰ ਪਤਾ ਲੱਗ ਗਿਆ। ਮੈਂ ਟੈਟੂ ਆਰਟਿਸਟ ਹਾਂ। ਵੈਸੇ ਜਿਨ੍ਹਾਂ ਨੂੰ ਨਹੀਂ ਪਤਾ, ਮੈਂ ਦੱਸ ਦਿੰਦਾ ਕਿ ਮੈਂ ਟੈਟੂ ਆਰਟਿਸਟ ਜੌਨ ਜੌਨ ਜ਼ੋਨਸ ਨਾਮ ਤੋਂ ਤੁਸੀਂ ਪੇਜ ਦੇਖ ਸਕਦੇ ਆ, ਜੌਨਸ ਟੈਟੂਜ਼ ਨਾਮ ਤੋਂ ਤੁਸੀਂ ਪੇਜ ਇੰਸਟਾ ਦੇ ਉੱਤੇ ਦੇਖ ਸਕਦੇ ਹੋ, ਤੁਸੀਂ ਮੇਰਾ ਵਰਕ ਦੇਖ ਸਕਦੇ ਆ। ਜਿਹੜੇ ਪੁਰਾਣੇ ਮੇਰੇ ਫਾਲੋਅਰ, ਉਹਨਾਂ ਨੂੰ ਪਤਾ ਹੈ। ਹੁਣ ਇਹ ਜਿਹੜਾ ਕੋਰਸ ਆ, ਅੱਛਾ, ਟੈਟੂਜ਼ ਦੇ ਵਿੱਚ ਸਟੈਪ ਬਾय ਸਟੈਪ ਗੱਲ ਕਰਾਂਗੇ। ਪਹਿਲੀ ਗੱਲ ਹੈ ਕਿ ਡਰਾਇੰਗ ਨਹੀਂ ਆਉਂਦੀ ਪਰ ਮੈਂ ਟੈਟੂ ਕੋਰਸ ਕਰਨਾ। ਜੇ ਤੁਹਾਡੀ ਡਰਾਇੰਗ ਨਹੀਂ ਵੀ ਵਧੀਆ ਹੈਗੀ ਨਾ, ਤਾਂ ਵੀ ਤੁਸੀਂ ਸਟਾਰਟ ਕਰ ਲਓ, ਕੋਈ ਦਿੱਕਤ ਨਹੀਂ ਹੈ। ਦੂਜੀ ਗੱਲ ਕਿ ਇਹਦੇ ਅੰਦਰ ਮਸ਼ੀਨਾਂ ਹੁੰਦੀਆਂ। ਜਦੋਂ ਆਪਾਂ ਸ਼ੁਰੂ ਕਰਨਾ ਕੋਰਸ, ਉਹਦੇ ਵਿੱਚ ਸਭ ਤੋਂ ਪਹਿਲਾਂ ਸਾਨੂੰ ਮਸ਼ੀਨਾਂ ਦੀ ਨੌਲੇਜ ਹੋਣੀ ਚਾਹੀਦੀ ਹੈ ਕਿ ਕਿੰਨੀਆਂ ਮਸ਼ੀਨਾਂ ਆ, ਕਿੰਨੇ ਤਰ੍ਹਾਂ ਦੀਆਂ ਹੁੰਦੀਆਂ, ਕਰਕੇ ਆਪਾਂ ਸਭ ਤੋਂ ਪਹਿਲਾਂ ਮਸ਼ੀਨ ਹੀ ਖਰੀਦਣੀ ਆ ਪ੍ਰੈਕਟਿਸ ਕਰਨ ਲਈ, ਠੀਕ ਆ। ਪੈਨ, ਕਾਪੀ ਤੇ ਟੈਟੂ ਮਸ਼ੀਨ। ਇਹਦੇ ਅੰਦਰ ਨਾ ਮੈਂ ਐਪੀਸੋਡ ਬਣਾਏ ਹੋਏ ਆ, ਸਿਰਫ ਤਿੰਨ ਤਰ੍ਹਾਂ ਦੀਆਂ ਮਸ਼ੀਨਾਂ ਟੈਟੂਜ਼ ਦੀਆਂ, ਠੀਕ ਆ। ਉਹਦੀ ਕੱਲੀ ਕੱਲੀ ਮਸ਼ੀਨ ਬਾਰੇ ਦੱਸਿਆ ਹੋਇਆ। ਨੀਅਰ ਅਬਾਊਟ ਡੇਢ ਕੁ ਘੰਟੇ ਦੀ ਕਲਾਸ ਟੋਟਲ ਹੋਣੀ ਆ। ਅਗਰ ਤੁਸੀਂ ਉਹ ਡੇਢ ਘੰਟਾ ਆਪਣੀ ਜ਼ਿੰਦਗੀ ਚੋਂ ਕੱਢ ਲਿਆ, ਇੱਕ ਵਾਰੀ ਸੁਣ ਲਈ ਆ, ਬੜੇ ਪੰਜਾਬੀ ਚ ਬੜੇ ਆਸਾਨ ਤਰੀਕੇ ਨਾਲ ਮੈਂ ਦੱਸਿਆ ਹੋਇਆ ਆ ਸਾਰਾ ਕੁਝ, ਉਹ ਇੱਕ ਵਾਰੀ ਸੁਣ ਲਓ, ਆਰਾਮ ਨਾਲ ਤੁਹਾਨੂੰ ਸਾਰੀਆਂ ਮਸ਼ੀਨਾਂ ਬਾਰੇ ਪਤਾ ਲੱਗ ਜਾਣਾ, ਠੀਕ ਹੈ। ਉਸ ਤੋਂ ਬਾਅਦ ਹੁੰਦੀਆਂ ਨੀਡਲਾਂ, ਨੀਡਲਾਂ ਬਾਰੇ ਪਤਾ ਕਰ ਲਓ, ਉਹ ਵੀ ਡੇਢ ਕੁ ਘੰਟੇ 'ਚ ਤੁਹਾਨੂੰ ਕਲਾਸ ਆ, ਤਿੰਨ ਘੰਟੇ ਟੋਟਲ ਹੋਏ। ਉਨੇ ਚਿਰ 'ਚ ਤੁਸੀਂ ਕੋਈ ਫਿਲਮ ਕੰਪਲੀਟ ਕਰਦੇ ਆ, ਉਨੇ ਉਨੀ ਦੇਰ 'ਚ ਤੁਸੀਂ ਇਹ ਦੋਨੇ ਚੀਜ਼ਾਂ ਕੰਪਲੀਟ ਕਰ ਲੈਣੀਆਂ। ਨਾਲੇ ਤੁਹਾਨੂੰ ਪਤਾ ਲੱਗ ਜਾਣਾ ਕਿ ਤੁਸੀਂ ਟੈਟੂ ਸਿੱਖ ਸਕਦੇ ਆ ਜਾਂ ਨਹੀਂ ਸਿੱਖ ਸਕਦੇ, ਜਾਂ ਕਿੰਨੀ ਆਸਾਨ ਜਰਨੀ ਆ, ਠੀਕ ਹੈ। ਜਿਹੜੀਆਂ ਤਿੰਨ ਮਸ਼ੀਨਾਂ, ਉਹਨਾਂ ਵਿੱਚੋਂ ਹੁਣ ਇੱਕ ਗੱਲ ਇਹ ਹੈ ਕਿ ਇੱਕੋ ਹੀ ਮਸ਼ੀਨ ਜ਼ਿਆਦਾਤਰ ਯੂਜ਼ ਕਰਦੇ, ਉਹਦੇ ਬਾਰੇ ਜੇ ਤੁਹਾਨੂੰ ਪਤਾ ਲੱਗ ਗਿਆ, ਤੁਸੀਂ ਤਾਂ ਵੀ ਆਪਣਾ ਕੋਰਸ ਸਟਾਰਟ ਕਰ ਸਕਦੇ ਆ। ਫਿਰ ਇਹਦੇ ਅੰਦਰ ਬਹੁਤ ਸਾਰੇ ਸਟੈਪ ਹੁੰਦੇ ਆ, ਬੇਸਿਕ ਤੋਂ ਲੈ ਕੇ ਐਡਵਾਂਸ ਤੱਕ। ਇਸ ਸੀਰੀਜ਼ 'ਚ ਮੈਂ ਤੁਹਾਨੂੰ ਬੇਸਿਕ ਤੋਂ ਸ਼ੁਰੂ ਕਰਨਾ। ਬੇਸਿਕ ਅਗਰ ਤੁਹਾਨੂੰ ਪ੍ਰੋਪਰ ਆ ਗਿਆ, ਤੁਸੀਂ ਬਸ ਡਰਨਾ ਨਹੀਂ। ਮੈਂ ਬੜੇ ਆਰਾਮ ਨਾਲ ਸੌਖੇ ਜਿਹੇ ਤਰੀਕੇ ਨਾਲ ਪੰਜਾਬੀ 'ਚ ਇਸ ਸੀਰੀਜ਼ 'ਚ ਸਮਝਾਇਆ, ਡਰਨਾ ਨਹੀਂ ਕਿ ਯਾਰ ਮੈਨੂੰ ਆਹ ਨਹੀਂ ਆਉਂਦਾ, ਮੈਨੂੰ ਉਹ ਨਹੀਂ ਆਉਂਦਾ, ਮੇਰੇ ਹੱਥ ਕੰਬਦੇ ਆ, ਜ਼ਿਆਦਾ ਨੀਡਲ ਨਾ ਕਿਸੇ ਦੇ ਵੱਜ ਜਵੇ ਜਾਂ ਕੁਛ ਵੀ, ਕੁਛ ਨਹੀਂ ਇੱਦਾਂ ਦਾ ਹੋਣਾ। ਕਰਕੇ ਆਪਾਂ ਫੇਕ ਸਕਿਨ ਤੋਂ ਟਰਾਈ ਕਰਨਾ ਆ, ਫਰੂਟ ਤੇ ਉਹਨਾਂ ਦੀਆਂ ਛਿੱਲਾਂ ਤੇ ਆਪਾਂ ਟਰਾਈ ਕਰਨਾ ਪਹਿਲਾਂ, ਹਨਾ, ਫਿਰ ਆਪਾਂ ਕਿਸੇ ਦੀ ਸਕਿਨ ਤੇ ਆਪਾਂ ਬਣਾਉਣਾ ਆ ਟੈਟੂ। ਉਹ ਵੀ ਕਿੱਥੋਂ ਸ਼ੁਰੂ ਕਰਨਾ ਤੇ ਕਿੱਦਾਂ ਆਪਾਂ ਆਪਣੇ ਹੱਥ ਨੂੰ ਸਟੇਬਲ ਰੱਖਣਾ, ਸਾਰਾ ਕੁਝ ਉਹਦੇ ਅੰਦਰ ਦੱਸਿਆ ਹੋਇਆ। ਹੋ ਸਕਦਾ ਜਦੋਂ ਆ ਮੈਂ ਐਪੀਸੋਡ ਹਨਾ ਤੁਸੀਂ ਦੇਖ ਰਹੇ ਆ, ਘੱਟ ਵੀਡੀਓ ਹੋਣ, ਵੀਡੀਓ ਬਹੁਤ ਸਾਰੀਆਂ ਬਣੀਆਂ ਜਿਹੜੀਆਂ ਮੈਂ ਹੌਲੀ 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 ਅਪਲੋਡ ਕਰਦੇ ਰਹਿਣਾ, ਠੀਕ ਆ। ਉਹਦੇ ਨਾਲ ਕੀ ਹੋਣਾ, ਨਾਲੇ ਜਦੋਂ ਜਿੱਦਾਂ ਜਿੱਦਾਂ ਵੀਡੀਓ ਅਪਲੋਡ ਹੋਣਗੀਆਂ ਤੁਹਾਡਾ ਰਿਸਪੌਂਸ ਦਿਸੂਗਾ ਮੈਨੂੰ, ਤੁਸੀਂ ਮੈਨੂੰ ਕੁਐਸਚਨ ਕਰੋਗੇ ਇੰਸਟਾ ਦੇ ਉੱਤੇ, ਕਮੈਂਟ ਕਰੋਗੇ, ਉਹਨਾਂ ਨੂੰ ਪੜ੍ਹ ਕੇ ਮੈਂ ਨਾਲ ਨਾਲ ਵੀਡੀਓ ਦੇ ਸੋਲਿਊਸ਼ਨ ਦੱਸੀ ਜਾਊਂਗਾ, ਠੀਕ ਹੈ।
ਤੇ ਉਸ ਤੋਂ ਬਾਅਦ ਕੀ ਆ ਕਿ ਜਿਹੜਾ ਫਸਟ ਸਟੈਪ, ਕਿੱਦਾਂ ਆਪਾਂ ਡਰਾਇੰਗ ਸ਼ੁਰੂ ਕਰਨੀ ਆ, ਕਿੱਦਾਂ ਆਪਾਂ ਲਾਈਨਿੰਗ ਸ਼ੁਰੂ ਕਰਨੀ ਆ, ਉਹ ਤੁਸੀਂ ਆਰਾਮ ਨਾਲ ਫੋਲੋ ਕਰਿਓ। ਨੀਅਰ ਅਬਾਊਟ ਤਿੰਨ ਕੁ ਮਹੀਨੇ ਲੱਗਣੇ ਤੁਹਾਨੂੰ। ਤਾਂ ਤੁਸੀਂ ਬੇਸਿਕ ਜਿਹੜੇ ਟੈਟੂ ਆ ਨਾ, ਬੇਸਿਕ ਦੇ ਅੰਦਰ ਮੈਂ ਨੇਮ ਟੈਟੂ ਕਹਿ ਰਿਹਾ, ਈਵਨ ਤੁਸੀਂ ਭਾਵੇਂ ਪੂਰੀ ਬਾਂਹ ਦਾ ਟੈਟੂ ਫੜ ਲਓ, ਬਣਾ ਸਕਦੇ ਆ ਕਰਕੇ। ਰੋਮਨ ਰੇਂਜ ਦੇ ਜਿੱਦਾਂ ਦਾ ਟੈਟੂ ਬਣਿਆ, ਮੌਰਿਸ ਟੈਟੂ ਜਿੱਦਾਂ ਦੇ, ਮੇਰੇ ਅੰਦਾਜ਼ੇ ਨਾਲ ਉਹ ਬੇਸਿਕ ਕਰਕੇ ਆ। ਹਾਂ, ਉਹ ਵੀ ਬਹੁਤ ਉਹਦੇ ਲਈ ਤਜਰਬਾ ਚਾਹੀਦਾ, ਪਰ ਉਹਦੇ ਅੰਦਰ ਲਾਈਨਿੰਗਸ ਹੀ ਆ। ਐਡਵਾਂਸ ਹੁੰਦੇ ਜਿਹਦੇ ਅੰਦਰ ਸ਼ੇਡਸ ਹੋਣ, ਡੈਪਥ ਹੋਵੇ, ਥ੍ਰੀ ਡੀ ਕੰਮ ਹੋਵੇ, ਉਹ ਸਾਰਿਆਂ ਲਈ ਉਹ ਤਾਂ ਕਹਿੰਦੇ ਹੁੰਦੇ ਸਾਰੀ ਉਮਰ ਹੀ ਸਿੱਖੀ ਜਾਓ, ਮੁੱਕਣਾ ਨਹੀਂ। ਫਿਰ ਇਹਦੇ ਅੰਦਰ ਹੋਰ ਕੀ ਆਪਾਂ ਸਿੱਖਣ ਨੂੰ ਮਿਲਣਾ ਕਿ ਕੈਟਾਗਰੀਆਂ ਕਿੰਨੀਆਂ ਕੁ ਹੁੰਦੀਆਂ ਆ। ਤੁਸੀਂ ਸਾਰੇ ਟੈਟੂ ਆਰਟਿਸਟਾਂ ਨੂੰ ਫੋਲੋ ਕਰਦੇ ਆ, ਸਾਰੇ ਤਰ੍ਹਾਂ ਦੇ ਆਰਟ ਫੋਲੋ ਕਰਦੇ ਆ, ਪੋਰਟਰੇਟ ਦੇਖੀ ਜਾਂਦੇ, ਸਾਰਾ ਕੁਝ ਦੇਖੀ ਜਾਂਦੇ। ਇਦਾਂ ਨਹੀਂ ਆਪਾਂ ਚੱਲਣਾ। ਤੁਸੀਂ ਆਰਾਮ ਨਾਲ ਇੱਕ ਕੈਟਾਗਰੀ ਫੜ ਲਓ। ਮੰਨ ਲਓ ਪੰਜ ਛੇ ਤਰ੍ਹਾਂ ਦੀਆਂ ਕੈਟਾਗਰੀਆਂ ਟੈਟੂ ਦੇ ਅੰਦਰ, ਕੋਈ ਪੋਰਟਰੇਟ ਵਿੱਚ ਐਕਸਪਰਟ ਆ, ਕੋਈ ਮਾਈਕਰੋ 'ਚ ਐਕਸਪਰਟ ਆ, ਕੋਈ ਲਾਈਨਿੰਗ ਟੈਟੂ 'ਚ ਐਕਸਪਰਟ ਆ, ਕੋਈ ਨੇਮ ਵਧੀਆ ਕੈਲੀਗ੍ਰਾਫੀ ਲਿਖੀ ਜਾਂਦਾ ਹਨਾ, ਕੋਈ ਥ੍ਰੀ ਡੀ 'ਚ ਆ। ਸੋ ਸਾਰੇ ਨੇ ਆਪਣੀ ਇੱਕ ਕੈਟਾਗਰੀ ਫੜੀ ਹੋਈ ਆ। ਤੁਸੀਂ ਇੱਕ ਕੈਟਾਗਰੀ ਸਿੱਖ ਲਓ, ਉਹਦੇ ਅੰਦਰ ਐਕਸਪਰਟ ਹੋ ਜਾਓ, ਤੁਹਾਨੂੰ ਸਾਰੀਆਂ ਸਿੱਖਣ ਦੀ ਲੋੜ ਨਹੀਂ, ਠੀਕ ਹੈ। ਜੇ ਤੁਸੀਂ ਪੋਰਟਰੇਟ ਬਣਾਉਣ ਦੇ ਸ਼ੌਕੀਨ ਆ ਤਾਂ ਤੁਸੀਂ ਪੋਰਟਰੇਟ ਦੇ ਅੰਦਰ ਹੀ ਕਮਾਲ ਕਰਦੇ ਹੋ। ਜੇ ਤੁਸੀਂ ਕਹਿੰਦੇ ਕਿ ਲਾਈਨਿੰਗ ਕੰਮ ਹੈ ਬਸ ਉਹੀ ਕਰਨਾ, ਤੇ ਉਹਦੇ ਅੰਦਰ ਕਮਾਲ ਕਰ ਸਕਦੇ ਆ, ਠੀਕ ਹੈ। ਸੋ ਆਪਾਂ ਜ਼ਿਆਦਾ ਸਟ੍ਰੈਸ ਨਹੀਂ ਲੈਣੀ, ਆਰਾਮ ਨਾਲ ਚੱਲਦੇ ਰਹਿਣਾ ਆ। ਸੌਖਾ ਜਿਹਾ ਕੋਰਸ ਆ। ਜ਼ਿੰਦਗੀ 'ਚ ਉੱਦਾਂ ਵੀ ਜੇ ਤੁਸੀਂ ਟੈਟੂ ਕੋਰਸ ਕਰਨਾ ਨਹੀਂ, ਇਹਦੇ ਬਾਰੇ ਉੱਦਾਂ ਹੀ ਤੁਹਾਨੂੰ ਨੌਲੇਜ ਹੋਈ ਤਾਂ ਤੁਹਾਨੂੰ ਜ਼ਿੰਦਗੀ 'ਚ ਕੋਈ ਪਾਗਲ ਨਹੀਂ ਬਣਾ ਸਕਦਾ ਕੋਈ ਐਵੇਂ। ਤੁਹਾਨੂੰ ਹਰੇਕ ਚੀਜ਼ ਦਾ ਜਦ ਪਤਾ ਹੋਊਗਾ ਕਿ ਕੀ ਹੁੰਦਾ ਇਹਦੇ ਅੰਦਰ, ਕਿੱਥੇ ਮੈਨੂੰ ਕੇਅਰ ਕਰਨ ਦੀ ਲੋੜ ਆ, ਕਿੱਥੇ ਕੀ ਚੀਜ਼ ਆ, ਉਹ ਵੀ ਤੁਹਾਡੇ ਬੈਨੀਫਿਟ ਆ। ਜ਼ਿੰਦਗੀ 'ਚ ਪਤਾ ਨਹੀਂ ਕਿਹੜਾ ਕੰਮ ਸਿੱਖਿਆ ਕਦੋਂ ਕੰਮ ਆ ਜਾਵੇ, ਹਨਾ। ਤੁਹਾਡੇ ਤੁਸੀਂ ਤੁਹਾਡੀ ਬੇਟੀ ਕੋਈ ਆਈਲਟਸ ਕਰ ਰਹੀ ਆ ਜਾਂ ਬੇਟਾ ਆਈਲਟਸ ਕਰ ਰਿਹਾ, ਬਾਹਰ ਜਾ ਰਿਹਾ, ਇੱਕ ਨਾਲ ਹੁਨਰ ਦੇ ਕੇ ਘੱਲ ਦੋ, ਪਤਾ ਨਹੀਂ ਹੁੰਦਾ ਕਦੋਂ ਕਿੱਥੇ ਕੰਮ ਆ ਜਾਵੇ, ਠੀਕ ਹੈ। ਕੋਈ ਹਾਊਸ ਵਾਈਫ ਆ, ਕੋਈ ਤੁਹਾਡੀ ਤੁਹਾਡੀ ਵਾਈਫ ਹੈ ਜਿਹੜੀ, ਉਹਨੂੰ ਕੋਈ ਕੰਮ ਸਿਖਾਇਆ ਹੋਊਗਾ, ਹਨਾ, ਕੰਮ ਆ ਸਕਦਾ। ਸੋ ਇਸ ਸੀਰੀਜ਼ ਨੂੰ ਆਰਾਮ ਨਾਲ ਦੇਖਿਓ। ਮੈਂ ਫੇਰ ਇੱਕ ਦੋ ਲਾਈਨਾਂ 'ਚ ਕਵਰ ਕਰਨ ਦੀ ਕੋਸ਼ਿਸ਼ ਕਰਦਾ ਕਿ ਆਪਾਂ ਨੂੰ ਪਹਿਲਾਂ ਮਸ਼ੀਨਾਂ ਬਾਰੇ ਪਤਾ ਹੋਣਾ ਚਾਹੀਦਾ। ਇਹਦੀ ਪਲੇਲਿਸਟ 'ਚ ਜਾਇਓ YouTube ਤੇ, ਅਗਰ ਮੈਂ ਇੰਸਟਾ ਤੇ ਅਪਲੋਡ ਕੀਤੀ ਹੈ ਇਹ ਵੀਡੀਓ ਤਾਂ ਮੇਰੀ YouTube ਤੇ ਜਾਇਓ, ਹਨਾ, ਉੱਥੇ ਸਰਚ ਕਰਕੇ ਪੰਜਾਬੀ ਕੋਰਸ ਹੈ ਇਹ ਟੈਟੂਜ਼ ਦਾ, ਤੇ ਆਰਾਮ ਨਾਲ ਪਹਿਲਾਂ ਮਸ਼ੀਨਾਂ ਬਾਰੇ ਸਿੱਖ ਲਿਓ ਇੱਕ ਦੋ ਦਿਨ ਲਾ ਕੇ। ਇੱਕ ਵੀਡੀਓ ਨੂੰ ਮੇਰੇ ਇੱਦਾਂ ਮੇਰਾ ਤਜਰਬਾ ਕਹਿੰਦਾ ਕਿ ਜਿਹੜੀ ਚੀਜ਼ ਤੁਹਾਨੂੰ ਵਧੀਆ ਲੱਗਦੀ ਨਾ YouTube ਤੇ ਸਿੱਖਣ ਨੂੰ, ਉਹਨੂੰ ਤਿੰਨ ਤੋਂ ਚਾਰ ਵਾਰੀ ਇੱਕ ਵੀਡੀਓ ਨੂੰ ਦੇਖਣਾ ਚਾਹੀਦਾ। ਕਈ ਵੇਲੇ ਆਪਾਂ ਇੱਕ ਵੀਡੀਓ ਨੂੰ ਇੱਕੋ ਵਾਰੀ ਦੇਖਦੇ ਹਾਂ, ਨਹੀਂ ਸਮਝ ਲੱਗਦੀ, ਬਹੁਤ ਸਾਰੀਆਂ ਗੱਲਾਂ ਸਕਿਪ ਕਰ ਜਾਂਦੇ ਹਾਂ ਆਪਾਂ। ਇੱਕ ਵੀਡੀਓ ਨੂੰ ਦੇਖੋ, ਦੁਬਾਰਾ ਨੂੰ ਦੋ ਤਿੰਨ ਵਾਰੀ ਰਿਪੀਟ ਦੇਖ ਲਓ, ਤਿੰਨ ਚਾਰ ਦਿਨ ਲੱਗੂਗੇ, ਤੁਹਾਨੂੰ ਮਸ਼ੀਨਾਂ ਬਾਰੇ ਪ੍ਰੋਪਰ ਪਤਾ ਲੱਗ ਜਾਣਾ ਹੰਡਰਡ ਪਰਸੈਂਟ, ਠੀਕ ਹੈ। ਫਿਰ ਇਦਾਂ ਹੀ ਨੀਡਲਾਂ ਤੇ ਇੱਕ ਵਾਰੀ ਦੋ ਤਿੰਨ ਦਿਨ ਲਾ ਲਿਓ, ਯਾਨੀ ਕਿ ਤੁਸੀਂ ਇੱਕ ਹਫ਼ਤੇ 'ਚ ਦੋਨਾਂ ਚੀਜ਼ਾਂ ਨੂੰ ਕਲੀਅਰ ਕਰ ਜਾਣਾ। ਫਿਰ ਬਾਅਦ 'ਚੋਂ ਬੇਸਿਕ ਤੇ ਆ ਜਿਓ, ਪੰਦਰਾਂ ਦਿਨ ਉੱਤੇ ਲਾ ਲਿਓ, ਹਨਾ, ਯਾਨੀ ਕਿ ਇੱਕ ਮਹੀਨਾ ਲੱਗਣਾ, ਤੁਹਾਨੂੰ ਨੌਲੇਜ ਬਹੁਤ ਹੋ ਜਾਣੀ ਹੈ, ਹਨਾ। ਆਰਾਮ ਨਾਲ ਚੱਲਦੇ ਆ ਸੀਰੀਜ਼ ਦੇ ਵਿੱਚ, ਬਹੁਤ ਆਰਾਮ ਨਾਲ। ਜਿੱਦਾਂ ਹੁਣ ਤੁਸੀਂ ਆ ਪੂਰਾ ਐਪੀਸੋਡ ਦੇਖ ਲਿਆ ਤਾਂ ਮੈਨੂੰ ਇੱਕ ਵਾਰੀ ਕਮੈਂਟ ਕਰਕੇ ਦੱਸ ਦਿਓ ਕਿ ਹਾਂਜੀ ਤੁਸੀਂ ਪੂਰਾ ਐਪੀਸੋਡ ਦੇਖਿਆ ਜੀ, ਮੈਨੂੰ ਵੀ ਖੁਸ਼ੀ ਹੋਊਗੀ। ਅਗਰ ਤੁਸੀਂ ਮੇਰੇ ਨਾਲ ਜੁੜੇ ਰਹੇ ਤਾਂ ਮੈਨੂੰ ਉੱਦਾਂ ਵੀ ਗਿਫਟ ਦੇਣ ਦੀ ਬਹੁਤ ਆਦਤ ਹੈ, ਕੀ ਪਤਾ ਮੈਂ ਕਿਹਨੂੰ ਕਿਹੜੀ ਮਸ਼ੀਨ ਗਿਫਟ ਕਰ ਦਵਾਂ, ਹਨਾ। ਤੁਸੀਂ ਪ੍ਰੋਪਰ ਮਸ਼ੀਨਾਂ ਬਾਰੇ, ਸਾਰੀਆਂ ਚੀਜ਼ਾਂ ਬਾਰੇ ਦੇਖੋ, ਮੈਨੂੰ ਇੰਸਟਾ ਤੇ ਜੁੜੋ, ਮੈਨੂੰ ਮੈਸੇਜ ਕਰੋ, ਦੱਸੋ ਕਿ ਹਾਂ ਤੁਹਾਨੂੰ ਕਿੱਦਾਂ ਦਾ ਲੱਗਾ। ਅਗਰ ਤੁਸੀਂ ਟੈਟੂ ਆਰਟਿਸਟ ਵੀ ਆ ਤਾਂ ਵੀ ਮੈਨੂੰ ਮੈਸੇਜ ਕਮੈਂਟ ਕਰਕੇ ਆਪਣੀਆਂ ਡਾਊਟ ਕਲੀਅਰ ਕਰ ਸਕਦੇ ਆ, ਜਿੱਦਾਂ ਕਿ ਸਿਮਟਰੀ ਕੀ ਹੁੰਦਾ ਆ, ਹਨਾ, ਗਿਵ ਕੀ ਹੁੰਦਾ, ਸਟ੍ਰੋਕ ਕੀ ਹੁੰਦਾ, ਆਰ ਆਰ ਪੀ ਐਮ ਕੀ ਹੁੰਦਾ, ਇਦਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਟੈਕਨੀਕਲ ਗੱਲਾਂ ਜਿਹੜੀਆਂ ਮੈਂ ਇਹਨਾਂ ਅੰਦਰ ਸਟੈਪ ਬਾਏ ਸਟੈਪ ਕਲੀਅਰ ਕਰਨੀਆਂ। ਸੋ ਤੁਹਾਡੇ ਬਹੁਤ ਕੰਮ ਆਊਗੀ ਤੇ ਬਣਦੇ ਦੇਖਦੇ ਰਹੋ। ਮਿਲਦੇ ਹਾਂ ਅਗਲੇ ਐਪੀਸੋਡ 'ਚ, ਤੇ ਕਮੈਂਟ ਤੇ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਸ਼ੇਅਰ ਉਹਨਾਂ ਨੂੰ ਜ਼ਰੂਰ ਕਰਿਓ। ਹੱਥ ਜੋੜ ਕੇ ਬੇਨਤੀ ਆ ਕਿ ਜਿਹੜੇ ਤੁਹਾਨੂੰ ਲੱਗਦਾ ਕਿ ਗਰੀਬੀ ਘਰ ਦੀ ਕੱਢਣਾ ਚਾਹੁੰਦੇ ਆ ਜਾਂ ਕਿਤੇ ਬਾਹਰ ਜਾਣਾ ਚਾਹੁੰਦੇ ਆ ਜਾਂ ਕਿਸੇ ਧੀ ਭੈਣ ਨੂੰ ਸਿੱਖਣਾ ਚਾਹੀਦਾ, ਉਹਨੂੰ ਜ਼ਰੂਰ ਦੇ ਸੈਂਡ ਕਰੋ। ਜੇ ਤੁਹਾਨੂੰ ਲੱਗਦਾ ਕਿ ਤੁਹਾਡੀ ਵਾਈਫ ਨੂੰ ਜਾਂ ਭੈਣ ਨੂੰ ਸਿੱਖਣਾ ਚਾਹੀਦਾ, ਉਹਨੂੰ ਇੱਕ ਵਾਰੀ ਕਹੋ ਕਿ ਆਹ ਵੀਡੀਓ ਜ਼ਰੂਰ ਦੇਖ ਲਵੇ ਤੇ ਪਲੇਲਿਸਟ 'ਚ ਜਾਓ, ਮਸ਼ੀਨਾਂ ਬਾਰੇ ਸਿੱਖੋ ਆਰਾਮ ਨਾਲ, ਆਪਣਾ ਟਾਈਮ ਨਾਲੇ ਵਧੀਆ ਹੋ ਜਾਊਗਾ, ਨਾਲੇ ਮੈਨੂੰ ਵੀ ਪਤਾ ਲੱਗੂਗਾ ਕਿ ਮੈਨੂੰ ਤੁਸੀਂ ਦੇਖਦੇ ਆ। ਸ਼ੁਕਰੀਆ ਜੀ।